ਜੀ, ਮੈਂ ਪ੍ਰਿੰਸ ਮਦਾਨ।
ਜੀ, ਅੱਜ ਕੀ ਹੋਇਆ ਪ੍ਰੋਗਰਾਮ ਇੱਥੇ?
ਮੈਂ ਪ੍ਰਿੰਸ ਮਦਾਨ, ਮਦਾਨ ਸਟੱਡੀ ਜ਼ੋਨ ਦਾ organiser, manager, as a teacher. ਅੱਜ ਸਾਡਾ ਇੱਕ ਪ੍ਰੋਗਰਾਮ ਹੈਗਾ। ਪਿਛਲੇ ਬਾਰਾਂ ਸਾਲਾਂ ਤੋਂ ਲਗਾਤਾਰ ਅਵਾਰਡ ਸੈਰੇਮਨੀ ਚੱਲਦੀ ਰਹੀ ਹੈ। ਅੱਜ ਸਾਡੀ ਟਵੈਲਥ ਅਵਾਰਡ ਸੈਰੇਮਨੀ ਹੈ।
ਇਹਦੇ ਵਿੱਚ ਕੀ ਕੀ ਕੀਤਾ ਗਿਆ ਜੀ?
ਇਸ ਵਿੱਚ ਮੇਨ ਬੱਚਿਆਂ ਨੂੰ ਟੈਂਥ ਤੇ ਪਲੱਸ ਟੂ ਦੇ ਜਿੰਨੀ ਪਚਾਸੀ ਪਲੱਸ ਪਰਸੈਂਟ ਹੋਲਡਰ ਹੈ, ਉਹਨਾਂ ਨੂੰ ਪ੍ਰੋਪਰ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ, ਐਨਕਰੇਜ ਕਰਨ ਵਾਸਤੇ ਉਹਨਾਂ ਨੂੰ special trophies, even cash prize, ਸਭ ਉਹਨਾਂ ਨੂੰ ਮੋਟੀਵੇਟ ਐਨਕਰੇਜ ਕਰਨ ਵਾਸਤੇ ਕਿ ਸਟੱਡੀ ਦੀ ਕੀ ਵੈਲਿਊ ਹੈ। ਯੈਸ, ਮੇਰਾ ਮੇਨ ਸਾਡੇ ਸੈਂਟਰ ਵਿੱਚ, ਮਦਾਨ ਸਟੱਡੀ ਜ਼ੋਨ ਵਿੱਚ commerce, non medical, medical, first to tenth, all subjects, all streams, Punjab Board, C B S E, I C S E, all are covered here. Even there is also a, a facility of Playpen, Krishna Play Kids Play School, and we, we have two branches are there. One branch is, is uh, at the Sultanwind Gate area and the other branch in near bus stand. Main ਮੇਰਾ ਬੱਚੇ ਦਾ ਉਹੀ ਕਹਿਣਾ ਕਿ ਬੱਚੇ ਨੂੰ ਮੇਨ ਬੱਚੇ ਆਪਣੀ ਪੜ੍ਹਾਈ ਤੇ ਫੋਕਸ ਦੇਣ, ਕਿਉਂਕਿ ਸਾਡਾ ਮੇਨ ਫੋਕਸ ਕੀ ਹੈ? ਮੇਨ ਸਾਡਾ ਮੇਨ ਫੋਕਸ ਕੀ ਹੈ? ਸਾਡਾ ਮੇਨ ਮੋਟੋ ਹੀ ਹੈ student success. Student mean success ਰਹਿਣ, ਆਪਣੇ ਲਾਈਫ ਵਿੱਚ ਸਕਸੈਸਫੁਲ ਰਹਿਣ, ਫਿਊਚਰ ਨੂੰ ਪ੍ਰੋਪਰ ਜਨਰੇਟ ਕਰਨ ਐਜ਼ ਐਨ ਇਕਨੋਮਿਕ ਡਿਵੈਲਪਮੈਂਟ ਵਾਸਤੇ, ਕਿਉਂਕਿ ਸਾਡਾ ਸਟੂਡੈਂਟ ਹੀ ਹੈ ਜਿਹੜੇ ਆਪਣੀ ਕੰਟਰੀ ਦੀ ਡਿਵੈਲਪਮੈਂਟ ਵਾਸਤੇ ਅੱਛੇ ਰਹਿੰਦੇ ਆ। ਇਸੇ ਕਰਕੇ ਉਹਨਾਂ ਦੀ ਡਿਵੈਲਪਮੈਂਟ ਹੀ ਸਾਡੀ ਡਿਵੈਲਪਮੈਂਟ ਹੈ। ਮੇਨ ਮੇਰਾ ਮੋਟੋ ਹੀ ਹੁੰਦਾ ਕਿ ਮੈਂ ਸਟੂਡੈਂਟ ਨੂੰ ਅੱਗੇ ਐਨਕਰੇਜ ਕਰਨਾ, ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਮੋਟੀਵੇਟ ਕਰਨਾ ਤਾਂ ਕਿ ਉਹ ਅੱਗੇ ਲਾਈਫ ਵਿੱਚ ਵੱਧ ਸਕਣ।